ਤੇਰੇ ਘਰ ਦੇ ਬਾਹਰ ਆ ਰਿਹਾ ਦੀ ਤਿਆਰੀ ਕਰ ਲੈ, ਤੇਰੀ ਚਾਹੇ ਮਰਨਾ ਪੈ ਜੇ ਅੱਜ। ਤੈਨੂੰ ਤਿਆਰੀ ਕਰ ਲੈ, ਤੈਨੂੰ ਦਿਖਾਵਾਂਗੇ ਫਾਇਰ ਕਿੱਦਾਂ ਮਾਰਦੇ ਆ।
ਅੱਛਾ।
ਹਾਂ, ਤੈਨੂੰ ਆਪਦੀ ਤਿਆਰੀ ਕਰ ਲੈ, 15-20 ਮਿੰਟ ਚ ਆ ਰਹੇ ਆ।
ਪਰਸੋਂ ਚੌਥੇ ਪੀਣ ਗਏ ਹੈ।
ਹਾਂਜੀ।
ਇਹਨਾਂ 'ਚ ਸਾਡਾ ਸਕੂਟਰ ਵੱਜ ਗਿਆ।
ਅੱਛਾ।
ਸਕੂਟਰ ਵੱਜਦੇ ਸਾਰ ਹੀ ਇਹਨਾਂ ਨੇ ਸਾਨੂੰ ਕੁਛ ਨਹੀਂ ਕੀਤਾ, ਆਂਦੇ ਸਾਰ ਹੀ ਥੱਪੜ ਮਾਰਿਆ। ਇਹ ਠੇਕੇ ਦੇ ਕਰਿੰਦੇ ਹੈਗੇ ਜੀ, ਜੇ ਕਹਿੰਦਾ ਮੈਂ ਭੱਲਾ ਹੈਗਾ ਜੀ ਤੇ ਮੈਂ ਕੀ ਨਾਮ ਹੈ ਕਚਹਿਰੀ ਕਾਂਡ ਵਾਲਾ ਭੱਲਾ, ਮੈਂ ਗੋਲੀ ਚਲਾਈ ਸੀ। ਮੈਂ ਕਿਹਾ ਅੱਛਾ ਜੀ, ਕੋਈ ਗੱਲ ਨਹੀਂ। ਇੰਨੀ ਦੇਰ ਨੂੰ ਅਸੀਂ ਵੀ ਥੋੜ੍ਹਾ ਜਿਹਾ ਗਰਮ ਹੋ ਗਏ। ਇਹਨੇ ਠੇਕੇ ਤੇ ਜਾ ਕੇ ਮੇਰੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਮੇਰੇ ਤੇ 36 ਬੋਤਲਾਂ ਪਾਤੀਆਂ ਪੰਜਾਬ ਦੀਆਂ। ਜਦੋਂ ਅਸੀਂ ਇਹ ਹੁਣ ਅਖਬਾਰ ਪੜ੍ਹੀ ਹੈ ਤੇ ਫਿਰ ਅਸੀਂ ਆਪਣਾ ਥਾਣੇ ਜਾ ਰਹੇ ਸੀ। ਜਦੋਂ ਥਾਣੇ ਜਾ ਰਹੇ, ਪਹਿਲਾਂ ਹੀ ਉੱਥੇ ਖੜ੍ਹਾ ਸੀ ਥਾਣੇ ਦੇ ਬਾਹਰ।
ਹੂੰ।
ਇਹਨੇ ਫਿਰ ਸਾਨੂੰ ਘੇਰ ਕੇ ਪੰਜ ਸੱਤ ਜਣਿਆਂ ਨੇ ਮੈਨੂੰ ਤਿੱਖੀ ਚੀਜ਼ ਨਾਲ ਕੋਈ ਮੇਰੇ ਵਾਰ ਕੀਤਾ।
ਵਕੀਲ ਜੇ ਕਾਰਵਾਈ ਕਰਨ ਆ ਜਾਣ, ਦੂਸਰਾ ਬੰਦਾ ਵਕੀਲ ਦੇ ਹੱਥੀਂ ਪੈਂਦਾ ਹੈ, ਗਲਾ ਫੜ ਲੈਂਦਾ ਹੈ, ਕਹਿੰਦਾ ਓਏ ਵਕੀਲਾ, ਤੈਨੂੰ ਪਤਾ ਹੈ ਨਾ, ਕਹਿੰਦਾ 307 ਤੁਹਾਡੇ ਉੱਥੇ ਵਕੀਲਾਂ 'ਚ ਗੋਲੀ ਚਲਾਈ ਸੀ, ਮੈਂ ਮਨਜਿੰਦਰ ਸਿੰਘ ਭੱਲਾ ਵਾਂ। ਕਿਵੇਂ ਨਾ ਕਰਦੇ ਕਰਦੇ ਠੇਕਿਆਂ ਦੇ ਕਰਿੰਦਿਆਂ ਨੇ, ਸੋ ਕੋਲਡ ਬਦਮਾਸ਼, so called illegal police officers, so called illegal excise officers, ਅੱਜ ਦੇਖੋ ਜੀ ਅਖਬਾਰ ਦੇ ਵਿੱਚ ਇਹ ਬੰਦੇ ਦੀ ਇੱਜ਼ਤ ਨੂੰ ਤਾਰ ਤਾਰ ਕਰਤਾ ਤੇ ਮੇਰੇ ਪਿੱਛੇ ਕਹਿੰਦੇ ਗੋਲੀਆਂ ਮਾਰਨੀਆਂ ਤੇ ਤੁਹਾਡੇ ਉੱਥੇ ਮੋਹਰੇ ਕਰ ਦੇਣੇ ਵਕੀਲ ਸਾਹਿਬ, ਜੱਜ ਅੱਗੇ ਜਾ ਕੇ ਇਨਸਾਫ ਲਈਓ। ਇਹ ਮਨਜਿੰਦਰ ਸਿੰਘ ਭੱਲਾ ਕਹਿ ਰਿਹਾ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਮਾਧੋਪੁਰੀ ਦੇ ਵਿੱਚ ਇੱਕ ਲੜਾਈ ਝਗੜਾ ਹੁੰਦਾ ਹੈ। ਪਰਿਵਾਰ ਬੜਾ ਡੀਸੈਂਟ ਹੈ, ਪਰਿਵਾਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਹ ਵੀ ਦਾਰੂ ਦੇ ਪਿੱਛੇ। ਦਾਰੂ ਦੀ ਬੋਤਲਾਂ ਦਿੱਤੀਆਂ ਜਾਂਦੀਆਂ ਤੇ ਇਹਨਾਂ ਦਾ ਆਰੋਪ ਹੈ ਕਿ ਨਜਾਇਜ਼ ਪਰਚੇ ਦਰਜ ਕਰਾਏ ਜਾਂਦੇ ਨੇ। ਕਿਉਂਕਿ ਆਹ ਸ਼ਖਸ ਸਾਡੇ ਕੋਲ ਖੜਾ ਜੋ ਅਸੀਂ ਦਿਖਾ ਨਹੀਂ ਸਕਦੇ, ਘੁੰਮਣਗੇ ਪਿੱਛੇ, ਕਮੀਜ਼ ਕਮਾਜ਼ ਫਾੜੀ ਹੋਈ ਹੈ, ਖੂਨ ਖਾਨ ਬਥੇਰਾ ਸੀਗਾ, ਉਹ ਨਹੀਂ ਦਿਖਾਣਾ। ਨਾਮ ਕੀ ਆਪਣਾ?
ਮੇਰਾ ਨਾਮ ਵੀ ਸੋਨੂ।
ਸੋਨੂੰ, ਹੋਇਆ ਕੀ ਸੀਗਾ ਅੱਜ? ਲੜਾਈ ਝਗੜਾ ਕਿਉਂ ਹੋਇਆ?
ਹੋਇਆ ਇੱਦਾਂ ਕਿ ਅਸੀਂ ਪਰਸੋਂ ਚੌਥੇ ਪੀਣ ਗਏ ਹੈ।
ਹਾਂਜੀ।
ਇਹਨਾਂ 'ਚ ਸਾਡਾ ਸਕੂਟਰ ਵੱਜ ਗਿਆ।
ਅੱਛਾ।
ਸਕੂਟਰ ਵੱਜਦੇ ਸਾਰ ਹੀ ਇਹਨਾਂ ਨੇ ਸਾਨੂੰ ਕੁਛ ਨਹੀਂ ਕੀਤਾ, ਆਂਦੇ ਸਾਰ ਹੀ ਥੱਪੜ ਮਾਰਿਆ। ਜੋ ਥੱਪੜ ਮਾਰਿਆ ਤਾਂ ਸੀਗਾ ਕੀ ਗੱਲ, ਇਹ ਠੇਕੇ ਦੇ ਕਰਿੰਦੇ ਹੈਗੇ ਜੀ।
ਕੌਣ ਨੇ ਜਿਹਨੇ ਥੱਪੜ ਮਾਰਿਆ?
ਜੇ ਕਹਿੰਦਾ ਮੈਂ ਭੱਲਾ ਹੈਗਾ ਜੀ ਤੇ ਮੈਂ ਕੀ ਨਾਮ ਹੈ ਕਚਹਿਰੀ ਕਾਂਡ ਵਾਲਾ ਭੱਲਾ, ਮੈਂ ਗੋਲੀ ਚਲਾਈ ਸੀ।
ਹੂੰ।
ਮੈਂ ਕਿਹਾ ਅੱਛਾ ਜੀ, ਕੋਈ ਗੱਲ ਨਹੀਂ।
ਹੂੰ। ਹੂੰ।
ਇੰਨੀ ਦੇਰ ਨੂੰ ਅਸੀਂ ਵੀ ਥੋੜ੍ਹਾ ਜਿਹਾ ਗਰਮ ਹੋ ਗਏ। ਇਹਨੇ ਠੇਕੇ ਤੇ ਜਾ ਕੇ ਮੇਰੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਮੇਰੇ ਤੇ 36 ਬੋਤਲਾਂ ਪਾਤੀਆਂ ਪੰਜਾਬ ਦੀਆਂ।
ਹੂੰ।
ਜਦੋਂ ਅਸੀਂ ਇਹ ਹੁਣ ਅਖਬਾਰ ਪੜ੍ਹੀ ਹੈ ਤੇ ਫਿਰ ਅਸੀਂ ਆਪਣਾ ਥਾਣੇ ਜਾ ਰਹੇ ਸੀ। ਜਦੋਂ ਥਾਣੇ ਜਾ ਰਹੇ, ਪਹਿਲਾਂ ਹੀ ਉੱਥੇ ਖੜ੍ਹਾ ਸੀ ਥਾਣੇ ਦੇ ਬਾਹਰ।
ਹੂੰ। ਹੂੰ।
ਇਹਨੇ ਫਿਰ ਸਾਨੂੰ ਘੇਰ ਕੇ ਪੰਜ ਸੱਤ ਜਣਿਆਂ ਨੇ ਮੈਨੂੰ ਤਿੱਖੀ ਚੀਜ਼ ਨਾਲ ਕੋਈ ਮੇਰੇ ਵਾਰ ਕੀਤਾ।
ਹਾਂ, ਤੇ ਕੀਤੀ ਹੋਰ ਕੀ ਕੀ ਸੀ ਉਹਨਾਂ ਕੋਲ? ਹੋਰ ਕੀ ਕੀ ਸੀਗਾ?
ਬੇਸਬਾਲ ਸੀ ਉਹਨਾਂ ਕੋਲ, ਰਾਡਾਂ ਸੀ ਉਹਨਾਂ ਕੋਲੋਂ ਜੀ, ਫੈਰ ਸੀ।
ਹੂੰ। ਹੂੰ। ਹੂੰ।
ਉਹ ਕਹਿੰਦਾ ਮੈਂ ਭੱਲਾ ਹੈਗਾ, ਗੋਲੀ ਚਲਾਉਣ ਵਾਲਾ ਭੱਲਾ।
ਹੂੰ।
ਰਿਵਾਲਵਰ ਹੈਗਾ ਸੀ ਉਹਦੇ ਕੋਲ ਡੱਬ ਦੇ ਵਿੱਚ।
ਹੂੰ। ਹੂੰ। ਕੱਢਿਆ ਵੀ ਸੀਗਾ?
ਹਾਂਜੀ, ਦਿਖਾਇਆ ਮੈਨੂੰ ਉਹਨੇ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਥਾਣੇ ਗਏ ਨਹੀਂ ਕਿ ਤੁਸੀਂ ਘਰੇ ਆ ਕੇ?
ਥਾਣੇ ਨਹੀਂ, ਹਲੇ ਘਰ ਹੀ ਆਏ, ਹਲੇ ਤਾਂ ਸੱਟਾਂ ਦੇਖਦੇ ਪਏ ਆ, ਜਾ ਰਹੇ ਆ ਥਾਣੇ ਹੁਣ ਮੈਡੀਕਲ ਆਪਣਾ ਕਰਾਉਣਾ ਉੱਥੇ।
ਕਿੰਨੇ ਬੰਦੇ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਮੇਰੇ ਨਾਲ ਇਹ 6 ਜਣੇ ਸੀ ਟੋਟਲ।
ਥਾਣਾ ਕਿਹੜਾ ਪੈ ਗਿਆ?
ਥਾਣਾ ਭਾਜੀ ਆਪਣਾ ਕੀ ਨਾਮ ਹੈ, ਸੁੰਦਰ ਨਗਰ ਕੋਤਵਾਲੀ।
ਦ੍ਰਿਸ਼ਟੀ ਸੁੰਦਰ ਨਗਰ। ਤੁਸੀਂ ਕੌਣ ਲੱਗਦੇ ਤੁਹਾਡੇ?
ਸਰ, ਇਹਨਾਂ ਨੇ ਨਾ ਮੈਨੂੰ ਬਤੌਰ ਐਡਵੋਕੇਟ ਬੁਲਾਇਆ ਸੀ।
ਹੂੰ। ਤੇ ਚਲੋ ਇਹਨਾਂ
ਤੁਸੀਂ ਹਾਲ ਦੇਖੋ ਸਾਡੇ ਸ਼ਹਿਰ ਦਾ, ਪਾਰਟੀਆਂ ਤਾਂ ਲੜਦੀਆਂ, ਵਕੀਲ ਜੇ ਕਾਰਵਾਈ ਕਰਨ ਆ ਜਾਣ, ਦੂਸਰਾ ਬੰਦਾ ਵਕੀਲ ਦੇ ਹੱਥੀ ਪੈਂਦਾ ਹੈ, ਗਲਾ ਫੜ ਲੈਂਦਾ ਹੈ, ਕਹਿੰਦਾ ਓਏ ਵਕੀਲਾ ਤੈਨੂੰ ਪਤਾ ਨਾ, ਕਹਿੰਦਾ 307 ਤੁਹਾਡੇ ਉੱਥੇ ਵਕੀਲਾਂ 'ਚ ਗੋਲੀ ਚਲਾਈ ਸੀ, ਮੈਂ ਮਨਜਿੰਦਰ ਸਿੰਘ ਭੱਲਾ ਵਾਂ। ਮੈਂ ਕਿਹਾ ਭੱਲਾ ਸਾਹਿਬ, ਇਹ ਮੇਰੀ ਰਾਈਟ ਹੈ, ਜੇ ਮੈਨੂੰ ਕੋਈ ਬੁਲਾਉਂਦਾ ਉਹਨੂੰ ਮੈਂ ਗਾਈਡ ਕਰਾਂ, ਕਿਉਂਕਿ ਮੇਰੇ ਬੰਦੇ ਨੇ ਮੈਨੂੰ ਕੰਸਲਟ ਕੀਤਾ ਹੈ ਕਿ ਵਕੀਲ ਸਾਹਿਬ ਮੈਂ ਦੋ ਬੋਤਲਾਂ ਮੇਰੇ ਕੋਲੋਂ ਪੀਣ ਵਾਲੀਆਂ, ਐਕਟਿਵਾ ਵਿੱਚ ਮਾਰੀ, ਕੁੱਟਿਆ ਮਾਰਿਆ। ਮੈਂ ਸਾਰੀ ਕਹਾਣੀ ਸਮਝ ਲਈ ਵੀ ਵਕੀਲਾ ਸਾਡਾ ਰੋਜ਼ ਦਾ ਕੰਮ ਹੈ, ਠੀਕ ਹੈ ਜੀ। ਹੁਣ ਇਹਨਾਂ ਨੂੰ ਫੜ ਕੇ ਪਹਿਲਾਂ ਤਾਂ ਕੁੱਟਮਾਰ ਕੀਤੀ, ਪਹਿਲਾਂ ਤਾਂ ਪੁੱਛਣ ਵਾਲੇ ਹੋਵੇ ਕਿ ਠੇਕੇਦਾਰ ਇੱਦਾਂ ਦੇ ਬੰਦੇ ਆਪਣੇ ਠੇਕਿਆਂ ਤੇ ਕਿਉਂ ਰੱਖਦੇ ਐ। ਇਹ ਕੰਮ ਹੈ ਐਕਸਾਈਜ਼ ਇੰਸਪੈਕਟਰਾਂ ਦਾ, ਐਕਸਾਈਜ਼ ਡਿਪਾਰਟਮੈਂਟ ਦਾ, ਪੁਲਿਸ ਡਿਪਾਰਟਮੈਂਟ ਦਾ, ਕਿ ਜੇ ਕੋਈ ਗਲਤ ਕੰਮ ਵੀ ਕਰਦਾ ਹੈ, you are going to give the information to the excise officer ਔਰ ਰੇਡ ਕਰੇ, ਜੇ ਬੋਤਲਾਂ ਇਲੀਗਲ ਆ ਫੜ ਕੇ ਪਰਚਾ ਦੇ ਦਿਓ। ਪਹਿਲੀ ਗੱਲ ਇਹ ਬੰਦਾ ਪੀਣ ਲਈ ਜਾ ਰਿਹਾ ਜੀ। ਦੂਸਰਾ ਬੰਦਾ ਰੇਡ ਪਾਰਟੀ ਦਾ ਕਹਿੰਦਾ ਮੈਂ ਇੰਚਾਰਜ ਆ ਮਨਜਿੰਦਰ ਸਿੰਘ ਭੱਲਾ ਵਾਂ, ਤੂੰ ਬੋਤਲਾਂ ਪੀਣ ਲਈ ਤੂੰ ਮੇਰੇ ਕੋਲ ਲਿਆ ਕਰ, ਠੀਕ ਹੈ। ਤੇ ਕੁੱਟਿਆ ਮਾਰਿਆ ਇਹਨੂੰ ਪਹਿਲਾਂ ਠੇਕੇ 'ਚ ਲੈ ਗਏ। ਕਿਹੜੇ ਠੇਕੇ 'ਚ ਲੈ ਗਏ ਸੀਗੇ ਸੋਨੂ ਜੀ ਤੁਹਾਨੂੰ?
ਆ ਕੀ ਨਾਮ ਆ ਆਪਣਾ, ਸੁੰਦਰ ਨਗਰ।
ਸੁੰਦਰ ਨਗਰ ਉੱਥੇ ਲਿਖਿਆ ਹੋਇਆ ਹੈ, ਕੀ ਠੇਕੇ ਦਾ ਨਾਮ ਹੈ?
ਸ਼ਰਮਾ ਟ੍ਰੇਡਰ, ਸ਼ਰਮਾ ਟ੍ਰੇਡਰ
ਸ਼ਰਮਾ ਵਾਈਨਸ, ਜਿੰਦਾ GM Naresh Sharma ਆਇਆ। ਭੱਲੇ ਨੇ ਤਿੰਨ ਪੇਟੀਆਂ ਦੇਸੀ ਰਸਪਰੀ ਦੀ ਪਵਾਈ।
ਨਜਾਇਜ਼।
ਉੱਥੇ ASC Harpal Singh ਸੀਗੇ, ਉਹ ਘਬਰਾ ਗਏ। ਉਸ ਤੋਂ ਬਾਅਦ ਉੱਥੇ ACP ਸਾਹਿਬ ਆ ਗਏ। ਇਸ ਬੰਦੇ ਨੇ ACP ਸਾਹਿਬ ਨੂੰ ਰਿਕੁਐਸਟ ਕਰਤੀ, ACP ਸਾਹਿਬ ਨੇ ਸੁਣਿਆ ਨਹੀਂ, ਕਿਉਂਕਿ ਉਹਨੂੰ ਮਿਸਗਾਈਡ ਕਰਤਾ ACP ਸਾਹਿਬ ਨੂੰ।
ACP ਨੇ ਵੀ ਇਨਸਾਫ ਨਹੀਂ ਕੀਤਾ।
ਪਹਿਲਾਂ ਉਹਨਾਂ ਨੇ ਇੰਟਰਸਟ ਲੈ ਲਿਆ ਕਿ ਮੈਂ ਜਾ ਕੇ ਚੈੱਕ ਕਰਨ ਦਾ। ਕਿਵੇਂ ਨਾ ਕਰਦੇ ਕਰਦੇ ਠੇਕਿਆਂ ਦੇ ਕਰਿੰਦਿਆਂ ਨੇ ਸੋ ਕੋਲਡ ਬਦਮਾਸ਼, so called illegal police officers, so called illegal excise officers. ਅੱਜ ਦੇਖੋ ਜੀ ਅਖਬਾਰ ਦੇ ਵਿੱਚ ਇਹ ਬੰਦੇ ਦੀ ਇੱਜ਼ਤ ਨੂੰ ਤਾਰ ਤਾਰ ਕਰਤਾ। ਕੀ ਲਿਖਿਆ ਆ ਰਿਹਾ ਜੀ? अवैध शराब की 432 बोतलें सहित तस्कर काबू, आरोपी के कब्जे में अवैध शराब की 432 बोतलें बरामद कर ली गई।
36 ਪੇਟੀਆਂ ਭਾਜੀ
पुलिस ने आरोपी के खिलाफ एक्साइज एक्ट के अधीन मामला दर्ज कर दिया गया।
ਮੇਰੇ ਤੇ ਕਦੇ ਕੋਈ ਪਰਚਾ
ਮਤਲਬ ਤੁਹਾਡੀ ਵਕਾਲਤ ਵੀ ਇੱਕ ਪਾਸੇ ਛਿੱਕੇ ਟੰਗ ਗਈ।
ਸਰ ਵਕਾਲਤ, ਫੋਨ ਦੇਖੋ ਕਿੰਨੇ ਆ ਰਹੇ ਆ ਤੇਰੀ। ਕਹਿੰਦੇ ਮੈਂ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, I am from, ਮੈਂ ਕੀ ਕਹਾਂ, ਮੈਂ ਇੱਕ ਐਜੂਕੇਟਿਡ ਫੈਮਿਲੀ ਤੋਂ ਆ ਤੇ ਮੇਰੇ ਪਿੱਛੇ ਕਹਿੰਦੇ ਗੋਲੀਆਂ ਮਾਰਨੀਆਂ ਤੇ ਤੁਹਾਡੇ ਉੱਥੇ ਮੋਹਰੇ ਕਰ ਦੇਣੇ ਵਕੀਲ ਸਾਹਿਬ, ਜੱਜ ਅੱਗੇ ਜਾ ਕੇ ਇਨਸਾਫ ਲਈਓ।
ਧਮਕੀਆਂ ਦਿੰਦੇ ਨੇ।
ਇਹ ਮਨਜਿੰਦਰ ਸਿੰਘ ਭੱਲਾ ਕਹਿ ਰਿਹਾ ਹੈ।
ਫਿਰ ਤੁਹਾਡੇ ਬਾਰ ਐਸੋਸੀਏਸ਼ਨ ਦੇ ਵਕੀਲਾਂ ਨੂੰ ਤੁਸੀਂ ਗੱਲਬਾਤ ਕੀਤੀ?
ਮੈਂ ਹੁਣ ਕਰੂੰਗਾ ਜੀ ਗੱਲ, ਮੈਂ ਕਿੱਥੇ ਜਾਵਾਂ? ਕੱਲਾ ਜਾਨਾ ਕੱਲਾ ਆਨਾ। ਕਹਿੰਦਾ ਤੂੰ ਜਗਰਾਉਂ ਤੋਂ ਨਿਕਲਦਾ ਸਵੇਰੇ ਕਚਹਿਰੀ, ਗੋਲਡਨ ਤੇਰੀ ਐਕਟਿਵਾ ਤੇ ਵਾਪਸ ਆਨਾ। ਉਸ ਰਾਤ ਇਹਨੇ ਨਾਲ ਮੇਰੇ ਨਾਲ ਬਦਤਮੀਜ਼ੀ ਕੀਤੀ। ਅਕਸਰ ਕੀ ਹੁੰਦਾ, ਅਸੀਂ ਥਾਣੇ 'ਚ ਜਾਂਦੇ ਆ, ਸਾਡੇ ਨਾਲ ਦੂਜੀ ਪਾਰਟੀ ਦੇ ਬੰਦੇ ਹੁੰਦੇ ਆ, ਬੋਲ ਪੈਂਦੇ ਆ, ਅਸੀਂ ਚੁੱਪ ਕਰ ਜੀਦਾ। ਅਸੀਂ ਤਾਂ ਆਪਣੇ ਬੰਦੇ ਦੀ ਹੁਣ ਇੱਕ ਰਿਕੁਐਸਟ ਇਹ ਹੈ ਵਿਸ਼ਾਲ ਜੀ, ਤੁਸੀਂ ਇੱਕ ਪਿੱਲਰ ਹੋ ਡੈਮੋਕ੍ਰੇਸੀ ਦੇ, ਤੁਸੀਂ ਉਸ ਏਰੀਆ ਦੀ, ਆਹ ਬੰਦਾ ਜੀ ਠੋਕ ਕੇ ਕਹਿ ਰਿਹਾ, ਉਸ ਬੰਦੇ ਦੀ ਏਰੀਆ ਦੀ ਵੀਡੀਓ ਕਢਾ ਲਓ, ਜੇ ਤਿੰਨ ਪੇਟੀਆਂ ਇਸ ਬੰਦੇ ਕੋਲ ਫੜੇ ਹੋਣਗੀਆਂ, ਵਕਾਲਤ ਛੱਡੇਗਾ ਲਕਸ਼ੇ ਖੰਨਾ, Ludhiana ਸ਼ਹਿਰ ਛੱਡ ਜਾਏਗਾ ਜੇ ਵੀਡੀਓ ਦੇ ਵਿੱਚ ਇਸ ਬੰਦੇ ਕੋਲੋਂ ਤਿੰਨ ਪੇਟੀਆਂ ਆ ਗਈਆਂ।
ਸਕੂਟਰ ਤੋਂ ਮੈਨੂੰ ਲਾਇਆ, ਸਕੂਟਰ ਤੋਂ ਉਤਾਰਿਆ ਮੈਨੂੰ,
ਹੈਂ, ਇਹ ਪੇਟੀਆਂ ਕਿੱਥੇ ਲੈ ਕੇ ਜਾ ਰਹੇ ਸੀ ਫਿਰ? ਸਕੂਟਰ ਲੱਦੀਆਂ ਗਈਆਂ?
ਪੇਟੀਆਂ ਹੈ ਹੀ ਨਹੀਂ ਸੀ ਭਾਈ।
ਸਕੂਟਰ ਤੋਂ ਸਕੂਟਰ ਵੱਜਾ ਮੇਰਾ ਇਹਨਾਂ 'ਚ ਬਸ।
ਨਹੀਂ ਨਹੀਂ, ਮੈਂ ਬਾਈ ਨੂੰ ਇੱਕ ਗੱਲ ਪੁੱਛ ਰਿਹਾ, ਇੰਨੀ ਪੇਟੀਆਂ ਪਾ ਦਿੱਤੀਆਂ, 36 ਪੇਟੀਆਂ ਪਾ ਦਿੱਤੀਆਂ, 36 ਪੇਟੀਆਂ
ਵਿਸ਼ਾਲ ਜੀ, ਇਹ
ਚਲੋ ਨਾਲ ਕਿੱਦਾਂ
ਲੱਦੀਆਂ ਕਿੱਥੇ ਸੀਗੀਆਂ?
ਦਲੇਰ ਨੇ ਜਿਹੜੇ ਟੋਕਰੀ ਦੇ ਜਾ ਰਿਹਾ ਵੇਚਣ ਲਈ।
ਲੈ ਕੇ ਜਾ ਸਕਦੇ?
ਹਾਂ,
ਇਹ ਬੇਰ ਨੇ ਜਿਹੜੇ ਟੋਕਰੀਆਂ ਦੇ ਵਾਜਾਂ ਮਾਰਦਾ, ਬੇਰ ਲੈ ਲਓ, ਬੇਰ ਲੈ ਲਓ, ਬੇਰ ਲੈ ਲਓ।
ਮਤਲਬ ਪੁਲਿਸ ਨੇ ਆਪਣੀ
ਪੁਲਿਸ ਨੂੰ ਸਰ ਗੁੰਮਰਾਹ ਕੀਤਾ ਗਿਆ ਹੈ ਮਨਜਿੰਦਰ ਸਿੰਘ ਭੱਲੇ ਵੱਲੋਂ।
ਪੇਟੀਆਂ ਕਿੱਥੋਂ ਆਈਆਂ? ਪੇਟੀਆਂ ਕਿੱਥੋਂ ਆਈਆਂ?
ਪੇਟੀਆਂ ਸਰ ਸ਼ਰਮਾ ਗਰੁੱਪ ਵੱਲੋਂ ਪਵਾਈਆਂ ਗਈਆਂ। ਇਹ ਕਹਿ ਰਹੇ ਨੇ ਉੱਥੇ ਜੀਐਮ ਆਇਆ, ਮੈਂ ਜੀਐਮ ਨੂੰ ਰਿਕੁਐਸਟ ਕੀਤੀ।
ਨਰੇਸ਼ ਸ਼ਰਮਾ ਆਇਆ, ਉਹਨੇ ਮੇਰੇ ਤੇ ਪੇਟੀਆਂ ਪਵਾਈਆਂ।
ਜੀਐਮ ਨੇ ਫਿਰ ਭੱਲੇ ਨਾਲ ਗੱਲ ਕੀਤੀ, ਇਹ ਕਹਿੰਦੇ ਜੀਐਮ ਮੰਨ ਗਿਆ। ਫਿਰ ਭੱਲੇ ਨੇ ਕਹਿ ਕੇ ਤਿੰਨ ਪੇਟੀਆਂ ਇਸ ਬੰਦੇ ਤੇ ਪਵਾਤੀਆਂ। ਤੁਸੀਂ ਠੇਕੇਦਾਰ ਹੋ, ਠੇਕੇ ਖਰੀਦੇ ਆ, ਕਿਸੇ ਦੀ ਕਿਸਮਤ ਦਾ ਸੌਦਾ ਕਰਨ ਦਾ ਤੁਹਾਨੂੰ ਕੋਈ ਰਾਈਟ ਨਹੀਂ।
ਹੁਣ ਪੁਲਿਸ ਕੋਲ ਜਾਓਗੇ, ਸੀਪੀ ਸਾਹਿਬ ਨੂੰ
ਸਰ, ਅਸੀਂ ਸੀਪੀ ਸਾਹਿਬ ਕੋਲ ਬਿਲਕੁਲ ਜਾਵਾਂਗੇ। ਅਸੀਂ ਕਹਾਂਗੇ ਪਹਿਲੇ ਤਾਂ ਉੱਥੇ ਏਰੀਆ ਦੀ ਵੀਡੀਓ ਕਢਾਈ ਜਾਵੇ, ਠੀਕ ਹੈ ਜੀ, ਵੀਡੀਓ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਲੇਕਿਨ ਇਹ ਪਰਿਵਾਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਪਰਿਵਾਰ ਵਕੀਲ ਨੇ ਵਕਾਲਤ ਕਰਦੇ ਨੇ, ਲੇਕਿਨ ਇਹ ਸ਼ਖਸ ਨੂੰ ਜਿਹੜਾ ਕੁੱਟਮਾਰ ਕੀਤਾ ਗਿਆ ਵਾ।
ਗਾਲਾਂ ਕੱਢ ਰਹੇ ਨੇ।
ਤੇਰੇ ਘਰ ਦੇ ਬਾਹਰ ਆ ਰਿਹਾ ਦੀ ਤਿਆਰੀ ਕਰ ਲੈ, ਤੇਰੀ ਚਾਹੇ ਮਰਨਾ ਪੈ ਜੇ ਅੱਜ, ਤੈਨੂੰ ਤਿਆਰੀ ਕਰ ਲੈ, ਤੈਨੂੰ ਦਿਖਾਵਾਂਗੇ ਫੈਰ ਕਿੱਦਾਂ ਮਾਰਦੇ ਆ।
ਅੱਛਾ।
ਹਾਂ, ਤੈਨੂੰ ਆਪਦੀ ਤਿਆਰੀ ਕਰ ਲੈ, 15-20 ਮਿੰਟ ਚ ਆ ਰਹੇ ਆ। ਫੋਨ ਕੀਤਾ, ਕਹਿੰਦਾ ਗਲੀ ਚ ਰਹਿੰਦਾ ਹੈ। ਆ ਲੈ ਫੜ ਵੀਰੇ, ਗੱਲ ਕਰਾਂ ਦੇ ਪ੍ਰਾਹੁਣੇ ਨਾਲ। ਹੈ ਕਿੱਥੇ ਹੈਗਾ ਓਏ? ਹੈ ਕਿੱਥੇ
ਘਰੇ?
ਹੈਂ?
ਤੁਹਾਨੂੰ ਰਿਕਾਰਡਿੰਗ ਜਿਹੜੀ ਨਾਲ ਜਿਹੜੀ ਸੁਣ ਰਹੇ ਹੋ ਤੁਸੀਂ, ਉਹ ਰਿਕਾਰਡਿੰਗ ਦੇ ਵਿੱਚ ਜਿਹੜੀਆਂ ਗਾਲੀ ਗਲੋਚ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਉਹ ਰਿਕਾਰਡਿੰਗ ਦੇ ਵਿੱਚ ਤੁਸੀਂ ਜਾਬ ਲਾ ਸਕਦੇ ਹੋ ਕਿ ਇੱਕ ਪਰਿਵਾਰ ਆਪਣੇ ਘਰ ਦੇ ਵਿੱਚ ਸੇਫ ਨਹੀਂ, ਆਖਿਰ ਕਿੱਥੇ ਗਿਆ ਕਾਨੂੰਨ ਵਿਵਸਥਾ, ਕਿੱਥੇ ਚਲੇਗੀ? ਹੁਣ ਪਰਿਵਾਰ ਸੀਪੀ ਸਾਹਿਬ ਨੂੰ ਮਿਲੇਗਾ, ਲੇਕਿਨ ਠੇਕੇ ਵਾਲੇ ਮਾਲਕ ਕੀ ਉਹ ਹੁਣ ਗੈਂਗਸਟਰਾਂ ਨੂੰ ਰੱਖਦੇ ਨੇ ਠੇਕੇ ਦੇ ਵਿੱਚ? ਇੱਕ ਤਾਂ ਆਮ ਆਦਮੀ ਪਾਰਟੀ ਸਰਕਾਰ ਤਾਂ ਕਹਿ ਰਹੀ ਹੈ ਕਿ ਗੈਂਗਸਟਰਵਾਦ ਖਤਮ ਕਰ ਦਿੱਤਾ ਜਾਊਗਾ। ਯੂਪੀ ਦੇ ਵਿੱਚ ਯੋਗੀ ਸਾਹਿਬ ਵਰਗਾ ਤੁਸੀਂ ਸਟੈਪ ਲੈ ਲਓ, ਮਾਨ ਸਾਹਿਬ, ਤਾਂ ਪੰਜਾਬ ਦੇ ਵਿੱਚੋਂ ਵੀ ਗੈਂਗਵਾਰ ਖਤਮ ਹੋ ਜਾਊਗਾ ਤੇ ਉਸ ਤੋਂ ਬਾਅਦ ਪੰਜਾਬ ਵੀ ਹਰਿਆ ਭਰਿਆ ਹੋ ਸਕਦਾ ਹੈ। ਲੇਕਿਨ ਇਹ ਗੁੰਡਾਗਰਦੀ ਉਹ ਚਲਦੀ ਰਹੀ। ਹੁਣ ਦੇਖਦੇ ਹਾਂ ਕਿ ਸੁੰਦਰ ਨਗਰ ਦੇ ਐਸਐਚਓ ਤੇ ਕੀ ਕਾਰਵਾਈ ਕਰਨਗੇ, ਕੀ ਨਹੀਂ ਕਰਨਗੇ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ? ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਭਾਜੀ, ਕੀ ਹਾਲ ਚਾਲ ਨੇ? ਠੀਕ ਹੋ?
ਬਸ ਵਧੀਆ, ਬਸ ਕਿਰਪਾ ਪਿਆਰ ਹੈ ਤੁਹਾਡਾ ਸਰ। ਅੱਛਾ ਸਰ, ਇੱਕ ਮਾਧੋਪੁਰੀ ਲੜਾਈ ਹੋਈ ਹੋਣੀ ਹੈ ਠੇਕੇ ਦੇ ਬਾਹਰ, ਕੀ ਮਾਮਲਾ ਕੀ ਹੈਗਾ?
ਹੁਕਮ। ਹਾਂਜੀ, ਬ੍ਰਦਰ, ਡਿਊਟੀ ਅਫਸਰ ਗਏ ਹੋਏ ਨੇ, ਇਹਨਾਂ ਦੇ ਆਪਸ 'ਚ ਕੋਈ ਲੜਾਈ ਹੋਈ ਹੈ।
ਕੀ ਮਾਮਲਾ ਕੀ ਸੀਗਾ ਦੱਸ ਜੀ।
ਜੋ ਵੀ ਜਿੱਦਾਂ ਬਿਆਨ ਲਿਖਾਉਣਗੇ, ਜੋ ਅਸੀਂ ਬਣਦੀ ਕਾਰਵਾਈ ਹੋਊਗੀ ਕਰ ਦੇਵਾਂਗੇ।
ਲੇਕਿਨ ਉੱਧਰੋਂ ਮੈਨੂੰ ਬੁਲਾਇਆ ਗਿਆ ਸੀਗਾ, ਇੱਕ ਵਕੀਲ ਹੈਗੇ ਨੇ ਕੋਈ, ਵਕੀਲ ਦੇ ਉੱਤੇ ਵੀ ਹਮਲਾ ਜਿਹਾ ਕੀਤਾ ਗਿਆ, ਐਸਾ ਕੋਈ ਮਾਮਲਾ ਵੀ ਹੈਗਾ ਸਰ?
ਬ੍ਰਦਰ, ਸਾਡੇ ਇਨਫੋਰਮੇਸ਼ਨ ਦੇ ਵਿੱਚ ਨਹੀਂ ਹੈਗਾ, ਸਾਨੂੰ ਤਾਂ ਇੰਨਾ ਪਤਾ ਕਿ ਠੇਕੇ ਵਾਲੇ ਦੀ ਹੋਈ ਆ ਆਪਸ ਦੇ ਵਿੱਚ।
ਜੀ, ਇੱਕ ਇਹਨਾਂ ਕੋਲ ਜਦੋਂ ਆਇਆ, ਇਹਨਾਂ ਕੋਲ ਆਡੀਓ ਵੀ ਹੈਗਾ ਜਿਹਦੇ ਵਿੱਚ ਉਹ ਕਾਫੀ ਰਫ ਲੈਂਗੁਏਜ ਯੂਜ਼ ਕਰ ਰਹੇ, ਜਿੱਥੇ ਅਸਲਾ ਵੀ ਇਸਤੇਮਾਲ ਕਰਦੀ, ਘਰੇ ਆ ਕੇ ਅਸਲੇ 'ਚ ਗੋਲੀਆਂ ਮਾਰਾਂਗੇ ਤੁਹਾਡੇ ਘਰੇ ਆ ਕੇ, ਇੱਦਾਂ ਦੀ ਕੋਈ ਜੋ ਲੋਨ ਔਰ
ਬ੍ਰਦਰ, ਇੱਧਰ ਹੀ ਸਾਡੇ ਕੋਲ, ਦੇਖੋ, ਸਾਡੇ ਕੋਲ ਇੱਧਰ ਹੀ ਹਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ।
ਜੀ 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 ਜੀ
ਤੇ ਜੋ ਵੀ ਹੋਊਗਾ ਹਜੇ ਤਾਂ let it be MLR ਤੇ ਰੁਕਾ ਆਉਣਗੇ, ਜੋ ਬਣਦਾ ਹੋਊਗਾ ਕਰ ਦਵਾਂਗੇ।
ਹੁਣ ਬੋਲੋ।
ਮੇਰੇ ਵੱਲੋਂ ਬਤੌਰ ਐਡਵੋਕੇਟ ਇੱਕ ਸਾਰੇ ਠੇਕੇਦਾਰਾਂ ਭਰਾਵਾਂ ਨੂੰ ਸਲਾਹ ਹੈ ਤੇ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਦਾ ਮਾਹੌਲ ਠੀਕ ਕਰਨ ਲਈ ਤੁਸੀਂ ਆਈਡੀ ਪ੍ਰੂਫ ਲਓ। ਜਿਹੜੇ ਤੁਸੀਂ ਠੇਕੇਦਾਰ ਦੇ ਬੰਦੇ ਰੱਖਦੇ ਹੋ ਕਰਿੰਦੇ, ਰੇਡ ਪਾਰਟੀ ਦੇ ਇੰਚਾਰਜ, ਜਿਨ੍ਹਾਂ ਦੇ 4 4 307 ਹੁੰਦੀਆਂ, ਇਹ ਕਿਉਂ ਰੱਖਿਆ ਜਾਂਦਾ ਹੈ ਜੀ ਇਹਨਾਂ ਨੂੰ? ਇਹ ਕੰਮ ਐਕਸਾਈਜ਼ ਦਾ ਹੈ, ਐਕਸਾਈਜ਼ ਕਰੇ ਕੰਮ ਤੇ ਚੰਗਾ ਲੱਗਦਾ ਹੈ। ਆਪਾਂ ਇੱਕ ਪਾਸੋਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ, ਇੱਕ ਪਾਸੋਂ ਲਾਅ ਐਂਡ ਆਰਡਰ ਨੂੰ ਖੁਦ ਧੱਜੀਆਂ ਹੁੰਦੀਆਂ ਉਡਾ ਦਿੰਦੇ ਆ।
ਤੋੜਦੇ ਆ।
ਆਪਾਂ ਕਿੱਥੇ ਖੜੇ ਆ? ਆਪਾਂ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ, ਹੋਰਨੇਬਲ ਜਿਹੜੇ ਸਾਡੇ ਰਿਸਪੈਕਟਡ ਹੈਗੇ ਨੇ, ਉਹਨਾਂ ਨੂੰ ਵੀ ਇਸ ਸਾਰੀ ਗੱਲਬਾਤ ਨੂੰ ਉਹਨਾਂ ਦੇ ਦਿਮਾਗ 'ਚ ਲਿਆਈ ਜਾਏਗੀ ਕਿ ਧਿਆਨ ਦੇ ਵਿੱਚ ਕਿ ਇੱਦਾਂ ਦੀ ਜਿਹੜੀ ਚੀਜ਼ ਆ ਨੱਥ ਪਾਈ ਜਾਵੇ ਜਿੰਨੀ ਜਲਦੀ ਹੋ ਸਕਦਾ। ਈਵਨ ਕਿ ਹੁਣ ਵੀ ਵੀਡੀਓ ਆਪਣਾ ਆਡੀਓ ਰਿਕਾਰਡਿੰਗ ਹੈ। ਇੱਕ ਤਾਂ ਅਸੀਂ ਸਹੀ ਬੰਦੇ ਕਾਰਵਾਈ ਕਰਨ ਤੋਂ ਰੋਕਿਆ ਜਾਵੇ, ਦੂਜਾ ਸਾਨੂੰ ਹੀ ਗੋਲੀਆਂ ਮਾਰ ਕੇ ਉਡਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸਰ, ਸੀਪੀ ਸਾਹਿਬ, ਮੈਨੂੰ ਕਲੀਅਰ ਥ੍ਰੈਟ ਹੈ। ਮੇਰਾ ਨਾਮ ਐਡਵੋਕੇਟ ਲਕਸ਼ੇ ਖੰਨਾ ਹੈ। ਉਹਨੇ ਇਸ ਬੰਦੇ ਨੂੰ ਡਾਇਰੈਕਟ ਕਿਹਾ ਕਿ ਤੇਰੇ ਵਕੀਲ ਦੇ ਪਿੱਛੇ ਗੋਲੀਆਂ ਮਾਰਨੀਆਂ, ਜੇ ਮੇਰੇ ਗੋਲੀਆਂ ਵੱਜ ਗਈਆਂ, ਮਨਜਿੰਦਰ ਸਿੰਘ ਭੱਲਾ, ਉਹਦੇ ਨਾਲ ਦੇ ਬੰਦੇ, ਸ਼ਰਮਾ ਵਾਈਨਸ ਦਾ ਮਾਲਕ ਰਾਜੂ ਸ਼ਰਮਾ, ਜਨਰਲ ਮੈਨੇਜਰ ਨਰੇਸ਼ ਸ਼ਰਮਾ ਤੇ ਹੋਰ ਇਹਦੇ ਬੰਦੇ ਜ਼ਿੰਮੇਵਾਰ ਹੋਣਗੇ।
ਗੋਲੀਆਂ ਮਾਰਾਂਗੇ ਜੀ। ਮਾਲਕ।
Ludhiana ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.